Haryana Gurdwara ਚੋਣ ਕਮਿਸ਼ਨ ਦੇ ਕਮਿਸ਼ਨਰ ਸਾਬਕਾ ਜੱਜ ਜਸਟਿਸ ਇਕਬਾਲ ਸਿੰਘ ਨੂੰ ਬਣਾਇਆ ਗਿਆ। ਸਾਡੇ ਨਾਲ ਇਕਬਾਲ ਸਿੰਘ ਨੇ। ਸਰ, ਤੁਹਾਨੂੰ ਇਹ ਪਦ ਨਾਲ ਨਿਵਾਜਿਆ ਗਿਆ ਹੈਗਾ, ਹੁਣ ਪ੍ਰਕਿਰਿਆ ਜਿਹੜੀ ਉਹ ਅਗਲੀ ਕੀ ਹੋਏਗੀ ਕਮਿਸ਼ਨ ਦੀ?
To prepare for the elections of the members of the committee.
ਕੀ ਕੁਛ ਸਰ ਇਹਦੇ ਚ ਕਿਹੜੀਆਂ-ਕਿਹੜੀਆਂ ਪ੍ਰਕਿਰਿਆਵਾਂ ਜੁੜੀਆਂ ਹੋਣਗੀਆਂ?
According to the Act, we will proceed accordingly, as per provisions of the Act and rules.
Sir, ਕਿਉਂਕਿ ਰੇੜਕਾ ਕਾਫੀ ਚੱਲ ਰਿਹਾ ਹੁਣ ਦੋ ਧਿਰਾਂ ਦੇ ਅੰਦਰ, ਸੁਪਰੀਮ ਕੋਰਟ ਦੇ ਅੰਦਰ ਇਹ ਮਾਮਲਾ ਗਿਆ ਹੈਗਾ ਗੁਰਦੁਆਰਿਆਂ ਦੀ ਪੋਜੈਸ਼ਨ ਨੂੰ ਲੈ ਕੇ, ਚੋਣਾਂ ਨਾਲ ਜਿਹੜਾ ਜੁੜਿਆ ਹੋਇਆ ਮਸਲਾ ਹੈਗਾ, ਤੁਸੀਂ ਹੁਣੇ ਤੋਂ ਸ਼ੁਰੂ ਕਰ ਦੋਗੇ?
As per directions of the Supreme Court, we will abide.
ਤੇ ਸਰ, ਇਹਦੇ 'ਚ ਜਿਹੜੀਆਂ ਵੋਟਾਂ ਬਣਨੀਆਂ ਨੇਗੀਆਂ, ਉਹ ਕਦੋਂ ਤੋਂ ਪ੍ਰਕਿਰਿਆ ਤੁਸੀਂ ਸ਼ੁਰੂ ਕਰ ਰਹੇ ਹੋ ਜਾਂ ਉਹ ਕਦੋਂ ਤੋਂ ਸ਼ੁਰੂ ਹੋ ਜਾਏਗੀ?
ਜਦੋਂ ਆਪਣਾ ਸਾਨੂੰ ਸਟਾਫ ਮਿਲ ਜਾਏਗਾ ਤਾਂ ਸ਼ੁਰੂ ਕਰ ਦਾਂਗੇ।
ਸਰ, ਇੱਕ ਮਸਲਾ ਬੜਾ ਇੰਪੋਰਟੈਂਟ ਪੰਜਾਬ ਦੇ ਅੰਦਰ ਵੀ ਚੱਲਦਾ ਰਿਹਾ ਕਿ ਜਿਹੜੇ Sehajdhari ਸਿੱਖ ਨੇ ਉਹਨਾਂ ਨੂੰ ਵੋਟ ਦਾ ਰਾਈਟ ਹੋਵੇ ਜਾਂ ਨਾ ਹੋਵੇ, ਹਰਿਆਣੇ ਦੇ ਅੰਦਰ ਹੋਊਗਾ ਜਾਂ ਨਹੀਂ ਹੋਊਗਾ?
As per Act we will proceed. There is provision in the Act for that matter.
Act ਕੀ ਕਹਿ ਰਿਹਾ ਹੈਗਾ ਇਸ ਬਾਰੇ?
Act ਕਿ Sahajdhari ਨਹੀਂ ਹੈਗੇ। They are not, ਨਹੀਂ ਹੈ, ਨਹੀਂ ਹੈ।
Sahajdhari ਨੂੰ ਵੋਟ ਪਾਉਣ ਦਾ ਰਾਈਟ ਨਹੀਂ ਹੋਊਗਾ? ਸਰ, ਜਿਹੜੀਆਂ ਪਹਿਲਾਂ ਵੋਟਾਂ ਬਣੀਆਂ ਹੋਈਆਂ ਨੇ SGPC ਦੇ ਅੰਡਰ ਜੋ ਵੋਟਾਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਨਾਲ ਕੈਰੀ ਕਰਕੇ ਹੀ ਜਿਹੜਾ ਅਗਲਾ ਪ੍ਰਕਿਰਿਆ ਤੁਸੀਂ ਸ਼ੁਰੂ ਕਰੋਗੇ?
ਨਹੀਂ, ਵੋਟਾਂ 'ਚ ਜੋ ਐਲੀਜੀਬਲ ਹੈਗਾ ਉਹ ਹੋਏਗਾ। As per law, who is eligible to vote when the elections, he will be permitted to vote. There is no discrimination.
Sir, Badal Dal ਲਗਾਤਾਰ ਸਵਾਲ ਖੜੇ ਕਰ ਰਿਹਾ ਹੈਗਾ, ਤੁਹਾਡੀ ਚੋਣ ਨੂੰ ਲੈ ਕੇ ਵੀ ਸਵਾਲ ਖੜਾ ਕਰ ਰਿਹਾ ਹੈਗਾ, ਬਹੁਤ ਸਾਰੇ ਤਮਾਮ ਮਸਲਿਆਂ ਦੇ ਉੱਤੇ ਕਰ ਰਿਹਾ। ਜਦੋਂ ਚੋਣਾਂ ਹੋਣੀਆਂ ਨੇ ਤਾਂ ਇਤਰਾਜ਼ ਫੇਰ ਆਉਣਗੇ, ਤੁਹਾਡੀ ਪ੍ਰਕਿਰਿਆ ਕੀ ਹੋਏਗੀ ਚੋਣਾਂ ਕਰਾਉਣ ਦੀ?
Neutral, we are neutral, we go as per law. We're not concerned with any affiliation of the parties. We go proceed according to law.
ਜਿਹੜੀਆਂ ਦੋਵਾਂ ਧਿਰਾਂ ਦੇ ਅੰਦਰ ਇਹ ਚੱਲ ਰਿਹਾ ਹੈਗਾ, ਤਾਂ ਇਹ ਵੀ ਕੋਈ ਭੂਮਿਕਾ ਹੋਈ? ਕਿਉਂਕਿ ਆਮ ਤੌਰ ਤੇ ਚੋਣ ਕਮਿਸ਼ਨ ਦੀ ਜਿਹੜੀ ਭੂਮਿਕਾ ਹੁੰਦੀ ਹੈ ਘੱਟੋ ਘੱਟ ਇਹ ਹੁੰਦੀ ਹੈ ਕਿ ਕੋਈ ਇਸ ਤਰ੍ਹਾਂ ਦੇ ਰੇੜਕੇ ਨਾ ਖੜੇ ਹੋਣ। ਤਾਂ
ਨਹੀਂ, ਐਸੀ ਗੱਲ ਕੋਈ ਨਹੀਂ, we proceed according to law, irrespective of anybody.
Sir, commission ਦੇ ਅੰਦਰ ਜਿਹੜੇ ਮੈਂਬਰਾਂ ਦੀ ਹੋਰ ਨਿਯੁਕਤੀ ਹੋਣੀ ਹੈਗੀ, ਉਹ ਕਦੋਂ ਤੱਕ ਮੰਨਿਆ ਜਾ ਰਿਹਾ ਕਿ ਸੀਐਮ ਵੱਲੋਂ ਹੋਣੀ ਆ, ਉਹ ਸਟੇਟ ਦੇ ਲੈਵਲ ਦੇ ਉੱਤੇ ਹੋਣੀ ਆ, ਤਾਂ ਕਦੋਂ ਤੱਕ ਇਹ ਮੰਨਿਆ ਜਾ ਰਿਹਾ ਕਿ ਪ੍ਰਕਿਰਿਆ ਕਮਿਸ਼ਨ ਦੀ ਸ਼ੁਰੂ ਹੋ ਜਾਏਗੀ?
I can't say anything, it's up to the government.
ਜਦੋਂ ਗਵਰਨਮੈਂਟ ਤੁਹਾਨੂੰ ਮੈਂਬਰ ਦੇ ਦੇਗੀ, ਦਫ਼ਤਰ ਦੇ ਦੇਗੀ, ਉਸ ਤੋਂ ਬਾਅਦ ਅਸੀਂ ਮੰਨੀਏ ਕਿ ਪ੍ਰਕਿਰਿਆ ਜਿਹੜੀ ਹਰਿਆਣਾ ਦੇ ਗੁਰਦੁਆਰਾ ਚੋਣ ਕਮਿਸ਼ਨ ਦੀ ਉਹ ਸ਼ੁਰੂ ਹੋ ਜਾਏਗੀ?
ਬਿਲਕੁਲ ਸ਼ੁਰੂ ਕਰ, ਬਿਲਕੁਲ ਜੀ, ਬਿਲਕੁਲ ਠੀਕ ਹੈ ਤੁਸੀਂ।
ਸੋ ਇਹ ਸਨ ਜਸਟਿਸ ਇਕਬਾਲ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਹਰਿਆਣਾ ਗੁਰਦੁਆਰਾ ਚੋਣ ਕਮਿਸ਼ਨ ਉਹ ਸਾਰੀਆਂ ਭੂਮਿਕਾਵਾਂ ਅਦਾ ਕਰੇਗਾ ਜੋ ਸਾਰੇ ਉਸ ਤਰ੍ਹਾਂ ਦੇ ਕਮਿਸ਼ਨ ਕਰਦੇ ਨੇ। ਸਭ ਤੋਂ ਅਹਿਮ ਸਵਾਲ ਇਹ ਹੈ ਕਿ ਹਰਿਆਣਾ ਦੇ ਅੰਦਰ ਇੱਕ ਰੇੜਕਾ ਬਣਿਆ ਹੋਇਆ ਦੋ ਧਿਰਾਂ ਦੇ ਅੰਦਰ, ਉਹਨਾਂ ਨੇ ਕਿਹਾ ਕਿ ਇਹ ਕਮਿਸ਼ਨ ਬਿਲਕੁਲ ਨਿਰਪੱਖ ਤੌਰ ਤੇ ਕੰਮ ਕਰੇਗਾ। ਯਾਦਵਿੰਦਰ ਸਿੰਘ, ABP ਸਾਂਝਾ, ਚੰਡੀਗੜ੍ਹ।